ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆ, ਇਸ ਵਿੱਚ ਆਪਾਂ ਤੁਹਾਨੂੰ ਇੱਕ niliravi ਦੀ ਬਹੁਤ ਚੰਗੀ ਖੂਬਸੂਰਤ ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਪਿੰਡ ਸ਼ੀਹਾਂ ਪਹਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਜਿਹੜਾ ਇਸ ਨੂੰ ਫਿਰੋਜ਼ਪੁਰ ਲੱਗਦਾ। ਮਖੂ ਦੇ ਬਿਲਕੁਲ ਨੇੜੇ ਦੋਸਤੋ ਇਹ ਪਿੰਡ ਪੈਂਦਾ ਸ਼ੀਹਾਂ ਪਹਾੜੀ। ਮਖੂ ਤਕਰੀਬਨ ਛੇ ਕਿਲੋਮੀਟਰ ਦੀ ਦੂਰੀ ਤੇ ਹੈਗਾ। ਬਾਕੀ ਜੀਰਾ ਤਹਿਸੀਲ ਆ ਦੋਸਤੋ। ਚਾਹਵਾਨ ਵੀਰ ਜ਼ਰੂਰ ਪਹੁੰਚ ਕੇ ਆਪਦੀ ਤਸੱਲੀ ਕਰਕੇ ਦੋਸਤੋ ਇਹ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ ਇਹ ਝੋਟੀ ਦੂਜਾ ਸੂਆ ਸੂਣ ਜਾ ਰਹੀ ਹੈ। ਅੱਜ ਤੋਂ ਤਕਰੀਬਨ ਦਸ ਦਿਨ ਹਜੇ ਇਸ ਨੇ ਹੋਰ ਲੈ ਜਾਣੇ ਨੇ। ਪਹਿਲੇ ਸੂਏ ਦਾ ਦੋਸਤੋ ਮਿਲਕਿੰਗ ਬਾਰਾਂ ਲੀਟਰ ਦੀ ਚੁਆਈ ਕੀਤੀ ਆ ਮਾਲਕਾਂ ਵੱਲੋਂ ਕਿਹਾ ਗਿਆ। ਬਾਕੀ ਨਿਸ਼ਾਨ ਤੁਸੀਂ ਪ੍ਰੋਪਰ ਜ਼ਰੂਰ ਦੇਖ ਸਕਦੇ ਹੋ। ਸੋਹਣਾ ਆਰਡਰ ਹੈਗਾ ਦੋਸਤੋ, ਥਣਾਂ ਦੀ ਲੰਬਾਈ ਮੋਟਾਈ ਬਿਲਕੁਲ ਸੋਹਣੀ ਹੈਗੀ ਆ, ਮੁੱਠੀ ਵਾਲਾ ਥਣ ਲੱਗਾ ਹੈਗਾ। ਬਾਕੀ ਸਿੰਗਾਂ ਦੀ ਬਣਤਰ ਸੋਹਣੀ ਆ, ਬੱਲਾ ਮੂੰਹ ਆ ਦੋਸਤੋ ਸਾਰਾ। ਚੰਗੀ ਚਵਾਈ ਆ ਦੋਸਤੋ। ਪਹਿਲੇ ਸੂਏ ਦਾ ਬਾਰਾਂ ਲੀਟਰ ਦੀ ਮਿਲਕਿੰਗ ਇਸ ਦੀ ਹੋਈ ਆ। ਇਸ ਵਾਰ ਵੀ ਵਧੀਆ ਦੁੱਧ ਦੀ ਜਿਹੜੀ ਉਮੀਦ ਕੀਤੀ ਜਾਂਦੀ ਆ। ਬਾਕੀ ਮੁੱਲ ਜਿਹੜਾ ਦੋਸਤੋ ਇਸ ਦਾ ਬਿਆਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ। ਮੌਕੇ ਤੇ ਘਰ ਆਇਆਂ ਦਾ ਜਿਹੜਾ ਮਾਣ ਤਾਣ ਉਹ ਵੀ ਖੁੱਲ੍ਹ ਕੇ ਕੀਤਾ ਜਾਵੇਗਾ। ਸੋ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਖਾਸ ਤੌਰ ਤੇ niliravi ਝੋਟੀਆਂ ਖਰੀਦਣ ਦੇ, ਉਹ ਜ਼ਰੂਰ ਸੰਪਰਕ ਕਰ ਸਕਦੇ ਹੋ ਦੋਸਤੋ। ਨੰਬਰ ਜਿਹੜੇ ਵੀਡੀਓ ਦੇ ਵਿੱਚ ਚੱਲਦੇ ਕਰ ਦੇਵਾਂਗੇ, ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ।